ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਬਾਬਾ ਜੋਨੀ ਫਸ ਚੁੱਕਿਆ, ਜਿਹੜਾ ਕਿ ਨਾਨਕਸਰ ਵਾਲਾ ਬਾਬਾ ਲੱਖਾ ਸਿੰਘ, ਤਾਂ ਉਹਦੇ ਵਿਵਾਦਾਂ ਦੇ ਵਿੱਚ ਜੋਨੀ ਬਾਬਾ ਵੀ ਫਸ ਚੁੱਕਿਆ। ਜਿਵੇਂ ਕਿ ਇਹਨਾਂ ਦੀ ਇੱਕ ਇੰਟਰਵਿਊ ਆਈ ਆ, ਤਾਜ਼ਾ ਇੰਟਰਵਿਊ, ਜਿਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਤੇ ਦੋਸ਼ ਲਾ ਰਹੇ ਨੇ ਸੰਗੀਨ, ਜਿਹੜੇ ਕਿ ਜੁਰਮਾਂ ਦੇ। ਬਹੁਤ ਵੱਡਾ ਖੁਲਾਸਾ ਹੋ ਰਿਹਾ ਪਹਿਲੀ ਵਾਰ ਸੋਸ਼ਲ ਮੀਡੀਆ ਦੇ ਉੱਪਰ। ਤੁਸੀਂ ਦੇਖੋਗੇ ਵੀ ਇਹ ਕਹਿੰਦੇ ਵੀ ਵਿਚੋਲਗਿਰੀ, ਇਹਨੂੰ ਅੱਗੋਂ ਸਵਾਲ ਕੀਤੇ ਜਾ ਰਹੇ ਨੇ ਵੀ ਤੁਸੀਂ ਜਿਹੜੀ ਪਹਿਲਾਂ ਇੱਕ ਹੋਰ ਸਾਧ ਦੀ ਵਿਚੋਲਗਿਰੀ ਕੀਤੀ ਸੀ, ਵੀ ਤੂੰ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਇਹ ਗੱਲ ਕਹੀ ਸੀ ਵੀ ਤੂੰ ਇਹਦੇ ਨਾਲ ਸਮਝੌਤਾ ਕਰ ਲੈ, ਪਰ ਨਹੀਂ ਨਹੀਂ ਹੋਇਆ। ਤਾਂ ਹੁਣ ਦੂਜੇ ਪਾਸੇ ਜਿਹੜਾ ਕਿ ਨਾਨਕਸਰ ਵਾਲਾ ਬਾਬਾ ਲੱਖਾ ਇਹਦਾ ਸਮਝੌਤਾ ਕਰਾਉਣ ਚੱਲਿਆ ਸੀ ਤੇ ਖੁਦ ਹੀ ਫਸ ਗਿਆ। ਇਹ ਵੀਡੀਓ ਮੇਰੇ ਹੱਥ ਦੇ ਵਿੱਚ ਹੈ ਕਿਉਂਕਿ ਜ਼ਰੂਰੀ ਹੈ ਪੰਜਾਬ ਦੇ ਲੋਕਾਂ ਨੂੰ ਦੇਖਣਾ, ਕਿਉਂਕਿ ਇਹਦੇ ਵਿੱਚ ਉਹ ਸੱਚ ਹੈ ਜਿਹੜਾ ਕਿ ਹਾਲਾਂਕਿ ਪੂਰੀ ਪਬਲਿਕ ਦੇ ਵਿੱਚ ਨਹੀਂ ਆਇਆ ਸੀ, ਕਿਉਂਕਿ ਪਬਲਿਕ ਦੇ ਵਿੱਚ ਆਉਣਾ ਜ਼ਰੂਰੀ ਹੈ। ਪਬਲਿਕ ਨੂੰ ਪਤਾ ਹੋਣਾ ਚਾਹੀਦਾ ਜਿਹੜੇ ਸਾਧਾਂ ਦੇ ਕੋਲ ਸਾਡੇ ਲੋਕ ਜਾਂਦੇ ਨੇ, ਮਾਈਆਂ ਜਾਂਦੀਆਂ ਨੇ, ਤਾਂ ਉਹਨਾਂ ਦੀਆਂ ਅੱਜ ਇਹ ਅੱਖਾਂ ਖੋਲਣ ਜਾ ਰਹੀਆਂ ਨੇ, ਕਿਉਂਕਿ ਜਿਹੜਾ ਜੋਨੀ ਬਾਬੇ ਦਾ ਸੱਚ ਤੁਹਾਡੇ ਸਾਹਮਣੇ ਦਿਖਾਉਣਾ ਉਹਦੇ ਮੂੰਹੋਂ, ਜਿਹੜਾ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਉੱਤੇ ਵੀ ਉਹਨੇ ਨਿਸ਼ਾਨਾ ਸਾਧ ਲਿਆ। ਦੂਜੇ ਪਾਸੇ ਜਿਹੜਾ ਨਾਨਕਸਰ ਵਾਲਾ ਬਾਬਾ ਉਹਦੀ ਇਹ ਮਿਹਾਤ ਕਰਾਉਂਦਾ ਸੀ, ਯਾਨੀ ਉਸ ਦਾ ਮੁੱਦਾ ਇੱਕ ਗਾਇਬ ਕਰਾਉਣ ਦਾ ਕੰਮ ਕਰਦਾ ਸੀ, ਤਾਂ ਉਹਨੂੰ ਤਿੱਖੇ ਸਵਾਲ ਨੇ, ਸਿੱਧੇ ਸਵਾਲ ਤੁਹਾਡੇ ਸਾਹਮਣੇ, ਪਰ ਧਿਆਨ ਦੇ ਨਾਲ ਇਸ ਨੂੰ ਸੁਣਨਾ, ਬਾਅਦ ਦੇ ਵਿੱਚ ਇਹਦੇ ਉੱਤੇ ਆਪਣੀ ਪ੍ਰਤੀਕਿਰਿਆ ਦੇਣੀ ਨਾ ਭੁੱਲਣਾ। ਸੁਣੋ।
ਕਿਹੜਾ ਸਮਝੌਤਾ ਤੁਸੀਂ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਬਾਬਾ ਲੱਖਾ ਸਿੰਘ ਜਾਂ ਗੁਰਜੀਤ ਸਿੰਘ ਹੁਣਾਂ 'ਚ ਕਰਵਾ ਰਹੇ ਸੀਗੇ?
ਮੈਨੂੰ ਮਾਰਨ ਦੀਆਂ ਧਮਕੀਆਂ ਹੱਦੋਂ ਵੱਧ ਆ ਗਈਆਂ।
ਤੇ ਤੁਹਾਡੇ ਮੂਹਰੇ ਦੇਖੋ ਰਹਿ ਵੇਲੇ ਹੱਥ ਬੰਨ੍ਹ ਕੇ ਬੇਨਤੀ ਹੈ, ਫਿਰ ਵੀ ਯਾਰ ਬਾਬਾ ਨਾਨਕ ਸਿੰਘ ਦੇ ਘਰ ਦੇ ਸੇਵਾਦਾਰ ਆ, ਆਪਾਂ ਉਹਨਾਂ ਨੂੰ ਸਮਝਾ ਲਾਂਗੇ, ਪਰ ਉਹਨਾਂ ਦੀ ਕੋਈ ਗੱਲ ਨਾ ਲੀਕ ਹੋਵੇ ਯਾਰ, ਬਹੁਤ ਬਦਨਾਮੀ ਹੋ ਜੂਗੀ ਇਸ ਕੰਮ 'ਚ ਯਾਰ।
ਬਾਬਾ ਜੋਨੀ ਵਿੱਚ ਕਾਹਤੋਂ ਵਿਚੋਲਾ ਜਾਂ ਦਲਾਲੀ ਦਲਾਲੀ ਕਰ ਰਿਹਾ ਹੈ?
ਜੇ ਮੈਂ ਗਲਤ ਹੈ ਨਾ, ਮੈਨੂੰ ਅੰਦਰ ਬਹਾ ਕੇ ਚਪੇੜਾਂ ਨਾਲ ਕੁੱਟ ਦੇ। ਜੋਨੀ ਬਾਬੇ ਨੂੰ ਦਲਾਲ ਕਿਹਨੇ ਬਣਾਇਆ ਇਸ ਗੱਲ 'ਚ?
ਚਰਨ ਘਾਟ ਵਾਲਾ ਜਿਹੜਾ ਲੁੱਚਾ ਵਿਅਕਤੀ ਭਗਤ ਸਾਧੂਆਂ ਵਾਲਾ ਬਾਣਾ ਪਾਇਆ ਹੋਇਆ, ਕਹਿੰਦੇ ਉਹਨਾਂ ਮਸਲਾ ਆਇਆ ਤੇ ਬਾਬਾ ਜੋਨੀ ਕਹਿੰਦਾ ਜੀ ਮੈਂ ਸਮਝੌਤਾ ਕਰਾਉਣਾ।
ਨਹੀਂ,
ਫਿਰ ਮਸਲਾ ਆ ਗਿਆ ਜੀ ਬਾਬਾ ਲੱਖਾ ਸਿੰਘ ਹੋਣਾਂ ਦਾ, ਜੋਨੀ ਬਾਬਾ ਕਹਿੰਦਾ ਮੈਂ ਸਮਝੌਤਾ ਕਰਾਉਣਾ। ਜੀ ਬਾਬੇ ਗੁਰਜੀਤ ਸਿੰਘ ਦਾ ਮਸਲਾ ਆ ਗਿਆ, ਜੋਨੀ ਬਾਬਾ ਸਮਝੌਤਾ। ਮਤਲਬ ਤੁਸੀਂ ਕੰਮ ਹੀ ਫੜ ਲਿਆ।
ਜਿਹੜੇ ਇਲਜ਼ਾਮ ਲੱਗ ਰਹੇ ਆ, ਜੇ ਉਹ ਸਬੂਤ ਹੋ ਜਾਣ, ਆਪ ਨਿਖੇਧੀ ਕਰੂਗਾ।
ਹਾਂ ਹਾਂ, ਇਹ ਬੀਬੀ ਜਿਉਂਦੀ ਜਾਗਦੀ ਪ੍ਰੂਫ ਹੈ ਜੀ, ਉਹ ਤਾਂ ਕਹਿੰਦੀ ਮੈਂ ਮੂੰਹ ਤੇ ਆਉਣ ਨੂੰ ਤਿਆਰ ਹਾਂ।
ਜਿੰਨੀਆਂ ਸੰਪਰਦਾਵਾਂ ਸਭ ਸਤਿਕਾਰਯੋਗ ਹੈ, ਪਰ ਇੱਕਾ ਦੁੱਕਾ ਕੁਕਰਮੀ ਹਰ ਥਾਂ ਮਿਲ ਜਾਵੇ।
ਠੀਕ। ਬੀਬੀ ਨੇ ਕਿਹਾ ਵੀ ਤੀਹ ਸਾਲ ਪਹਿਲਾਂ ਬਾਬੇ ਨੇ ਸੱਚ ਕੀਤਾ, ਬਾਬੇ ਨੇ ਮੱਛੀਆਂ ਖਾਧੀਆਂ, ਬਾਬੇ ਨੇ ਆਹ ਕੀਤਾ, ਜੋ
ਹੁਣ ਰੱਬ ਨਾ ਕਰੇ, ਰੱਬ, ਹੁਣ ਸੁਣੋ, ਮੱਛੀਆਂ ਕੌਣ ਫੜਦਾ ਸੀ ਕਿ ਬਾਹਰ ਕੱਢ ਕੇ ਬਾਬਾ ਲੱਖਾ ਕਿਉਂ ਕਹਿੰਦਾ ਸੀ ਮੱਛੀ ਆ ਮੈਂ ਤੈਨੂੰ ਖਾਣਾ, ਤੇ ਮੱਛੀ ਛਾਲ ਮਾਰ ਕੇ ਝੋਲੀ 'ਚ ਆ ਜਾਂਦੀ ਸੀ।
ਉਹ ਕਹਿੰਦੀ ਮੈਂ ਦੇਖਿਆ ਮੇਰੇ ਸਾਹਮਣੇ ਖਾਂਦੇ ਰਹੇ ਨੇ
ਕਿਹਨੇ ਬੀਬੀ ਖਾਂਦੇ ਦੇਖੇ ਮੰਨ ਲਾ, ਪਰ ਉਹ ਕਹਿੰਦੀ ਸਰੋਵਰ 'ਚ ਫੜ ਫੜ ਖਾਂਦੇ ਸੀ।
ਜੀ। ਤੇ ਬਾਬਾ ਜੀ ਮੰਨ ਲਓ ਉਹ ਕਹਿੰਦੀ ਮੈਂ ਫੜਦੇ ਵੇਖੇ, ਫਿਰ ਤੁਸੀਂ ਕਹਿੰਦੇ ਸੀ ਖਾਂਦੇ ਵੇਖਾ ਖਾਂਦੇ ਵੇਖੇ ਆ।
ਅੰਮ੍ਰਿਤਪਾਲ ਮਹਿਰੋਂ ਮੇਰੇ ਕੋਲੇ ਆਇਆ, ਕਹਿੰਦੇ ਆ ਬੀਬੀ ਨਾਲ ਦੋ ਸਾਲਾਂ ਤੋਂ ਬਲਾਤਕਾਰ ਕਰ ਰਿਹਾ।
ਹਾਂ ਹਾਂ, ਅੱਛਾ ਜੀ।
ਮੈਂ ਕਿਹਾ ਮਹਿਰੋਂ ਸਾਹਿਬ ਬੇਨਤੀ ਇਹ ਹੈ ਵੀ ਦੋ ਸਾਲ ਬਲਾਤਕਾਰ ਨਹੀਂ ਹੁੰਦਾ ਹੁੰਦਾ, ਸਹਿਮਤੀ ਹੁੰਦੀ ਹੁੰਦੀ ਹੈ।
ਰਜਿੰਦਰ ਚਰਨ ਘਾਟ।
ਇਹ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਵੀ ਦੋਸ਼ ਲਾ ਰਿਹਾ ਔਰ ਇਹਦੀ ਇੱਕ ਆਡੀਓ ਵਾਇਰਲ ਹੁੰਦੀ ਆ, ਉਹਦੀ ਵੀ ਝਲਕ ਇਹਦੇ ਵਿੱਚ ਆਈ ਹੈ। ਮੈਂ ਪਹਿਲਾਂ ਦੋ ਤਿੰਨ ਵੀਡੀਓ ਦੇ ਵਿੱਚ ਬਕਾਇਦਾ ਸੁਣਾ ਵੀ ਚੁੱਕਿਆ, ਜਿਹੜਾ ਕਿ ਕਹਿ ਰਿਹਾ ਇਹ AmritpalSinghmehron ਨੂੰ, ਕਹਿੰਦਾ ਯਾਰ ਨਾਨਕਸਰ ਵਾਲੇ ਬਾਬੇ ਦਾ ਜਿਹੜਾ ਮੁੱਦਾ ਸੁਲਝਾ ਦੇ, ਕਿਉਂ ਐਵੇਂ ਬੇਇੱਜ਼ਤੀ ਕਰਾਉਣੀ ਆ। ਤਾਂ ਅੱਜ ਜੋਨੀ ਬਾਬਾ ਜਿਹੜਾ ਇਹ ਵੀ ਵਿਵਾਦਾਂ ਦੇ ਵਿੱਚ ਆ ਗਿਆ, ਇਹ ਵੀ ਘੇਰੇ ਦੇ ਵਿੱਚ ਘਿਰ ਗਿਆ, ਕਿਉਂਕਿ ਇੱਕ ਅਕਸਰ ਇਹਨੇ ਪਹਿਲਾਂ ਵੀ ਇੱਕ ਬਾਬੇ ਦੀ ਜਿਹੜਾ ਕਿ ਉਹ ਚਰਨ ਘਾਟ ਵਾਲਾ ਸੀ ਕਿ ਕਿਹੜਾ ਸੀ, ਉਹਦੀ ਮਿਹਾਤ ਕਰਾਈ ਸੀ। ਕਹਿੰਦਾ ਸੀ ਉਦੋਂ ਵੀ ਉਦੋਂ ਵੀ ਇਹਨੇ ਇਹ ਗੱਲ ਕਹੀ ਸੀ, ਕਹਿੰਦਾ ਵੀ ਤੂੰ ਇਹਦੇ ਨਾਲ ਸਮਝੌਤਾ ਕਰ ਲੈ, ਤੇ ਉਹਦੇ ਨਾਲ ਵੀ AmritpalSinghmehron ਨੇ ਕੋਈ ਸਮਝੌਤਾ ਨਹੀਂ ਕੀਤਾ, ਬਲਕਿ ਉਹਨੇ ਆਪਣੀ ਸਿੱਖ ਕੌਮ ਦਾ ਸਿਰ ਉੱਚਾ ਕਰਕੇ ਜੇਲ੍ਹ ਪਹੁੰਚਾਇਆ, ਨਾਲੇ ਲਾਇਆ ਉਹਦਾ ਸੋਧਾ। ਤਾਂ ਇਹ ਹੁੰਦੀਆਂ ਜਿਹੜੀਆਂ ਪੰਜਾਬ ਦੇ ਸੂਰਵੀਰਾਂ ਦੀਆਂ, ਯੋਧਿਆਂ ਦੀਆਂ ਕਹਾਣੀਆਂ। ਤਾਂ ਹੁਣ ਜਿਹੜਾ ਜੋਨੀ ਹੈ, ਜੋਨੀ ਲਗਾਤਾਰ ਉਹਦੀ ਮਿਹਾਤ ਕਰਾ ਰਿਹਾ ਸੀ। ਤਾਂ ਹੁਣ ਜਦੋਂ ਕੈਮਰੇ ਦੇ ਸਾਹਮਣੇ ਤਿੱਖੇ ਸਵਾਲ ਕੀਤੇ ਗਏ ਪੱਤਰਕਾਰ ਬੰਨਿਓ, ਤਾਂ ਹੁਣ ਇਹ ਕੰਨੀ ਕਤਰਾਉਂਦਾ ਵੀ ਨਜ਼ਰ ਆ ਰਿਹਾ ਸੀ। ਵੀਡੀਓ ਲੰਬੀ ਹੈ, ਮੈਂ ਤੁਹਾਨੂੰ ਦੱਸ ਦਿੰਦਾ। ਇਹ ਬੰਦਾ ਦਰਅਸਲ ਇਹਦੇ ਉੱਤੇ ਰੇਤਾ ਪਾਉਣ ਦੀ ਕੋਸ਼ਿਸ਼ ਕਰਦਾ ਸੀ ਵੀ ਕਿਤੇ ਨਾ ਕਿਤੇ ਨਾਨਕਸਰ ਵਾਲਾ ਜਿਹੜਾ ਬਾਬਾ ਇਹ ਨਾ ਫਸ ਜੇ। ਤਾਂ ਹੁਣ ਇਹਦੀ ਮਿਹਾਤ ਦੇ ਵਿੱਚ ਵਿੱਚ ਇਹ ਵੀ ਖੁਦ ਵੀ ਇਹ ਚੱਕਰਾਂ ਦੇ ਵਿੱਚ ਫਸ ਚੁੱਕਿਆ, ਕਿਉਂਕਿ ਇੱਕ ਇਹਦੀ ਆਡੀਓ ਜਿਹੜੀ ਵਾਇਰਲ ਹੋਈ ਹੈ ਉਹਨੂੰ ਤਾਂ ਨਹੀਂ ਇਹ ਮਿਟਾ ਸਕਦਾ। ਉਹਦੇ ਵਿੱਚ ਇਹ ਕਹਿ ਰਿਹਾ, ਕਹਿ ਤੁਸੀਂ ਇਹਦੇ ਨਾਲ ਸਮਝੌਤਾ ਕਰ ਲਓ ਤੇ ਜਿਹੜਾ ਕਿ ਇਹਦਾ ਨਾਨਕਸਰ ਦੀ ਬਦਨਾਮੀ ਨਾ ਹੋਊਗੀ। ਭਲਾ ਨਾਨਕਸਰ ਦੀ ਬਦਨਾਮੀ ਕਰਾਉਂਦਾ ਕੌਣ ਹੈ? ਬਾਬਾ ਲੱਖਾ ਸਿੰਘ ਨਾਨਕਸਰ ਵਾਲਾ। ਉਹਨੇ ਕਿਉਂ ਐਡਾ ਮਤਲਬ ਇਹ ਮਾਹੌਲ ਖੜਾ ਕੀਤਾ, ਕਿਉਂ ਇਹੋ ਜਿਹੀਆਂ ਕਰਤੂਤਾਂ ਕਰਦੇ ਨੇ ਅੰਦਰੇ ਅੰਦਰ ਡੇਰਿਆਂ ਦੇ ਵਿੱਚ? ਤਾਂ ਫਿਰ ਜਦੋਂ ਪਤਾ ਲੱਗ ਜਾਂਦਾ ਤਾਂ ਉਦੋਂ ਇਹ ਕਹਿੰਦੇ ਨੇ ਬਈ ਯਾਰ ਸਮਝੌਤਾ ਕਰ ਲਓ, ਇਹ ਨਾਨਕਸਰ ਦੀ ਬਦਨਾਮੀ ਆ। ਨਾਨਕਸਰ ਦਾ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਜਿਹੜਾ ਕਿ ਜਾਣ ਬੁੱਝ ਕੇ ਇਹਨਾਂ ਦਾ ਨਾਂ ਬਦਨਾਮ ਕੀਤਾ ਜਾਂਦਾ ਯਾਰ, ਜਿਵੇਂ ਕਿ ਬਾਬਾ ਨਾਨਕ ਦਾ ਨਾਮ ਆਉਂਦਾ ਵਿੱਚ ਇਹਦੇ ਵੀ ਬਾਬੇ ਨਾਨਕ ਦੇਵ ਜੀ ਦਾ, ਪਰ ਇਹ ਜਿਹੜੇ ਸਾਲੇ ਸਾਧੂ ਨੇ, ਗੰਦੇ ਸਾਧੂ ਨੇ ਯਾਰ, ਸਾਡੇ ਸਮਾਜ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦੇ ਨੇ। ਉਹ ਤੁਹਾਡੀ ਐਡੀ ਐਡੀ ਉਮਰ ਹੈ, ਸ਼ਰਮ ਨਹੀਂ ਆਉਂਦੀ ਯਾਰ? ਤੁਸੀਂ ਇੰਨੀ ਉਮਰ ਦੇ ਵਿੱਚ ਸਿੱਖ ਬਾਣਾ ਪਾ ਕੇ ਜਾਂ ਕੋਈ ਸਾਧੂਆਂ ਵਾਲਾ ਬਾਣਾ ਪਾ ਕੇ ਡੇਰਿਆਂ ਦੇ ਵਿੱਚ ਬਹਿ ਕੇ ਤੁਸੀਂ ਇਹੋ ਜਿਹੀਆਂ ਮਾੜੀਆਂ ਕਰਤੂਤਾਂ ਕਰਦੇ ਹੋ, ਤੇ ਜਦੋਂ ਤੁਹਾਡਾ ਪਤਾ ਲੱਗਦਾ ਫਿਰ ਉਦੋਂ ਇੱਕ ਦੂਜੇ ਤੇ ਪੱਲਾ ਪਾ ਦਿੰਦੇ ਹੋ। ਇਹ ਕਦੇ ਨਹੀਂ ਹੋ ਸਕਦਾ, ਕਿਉਂਕਿ ਇਨਸਾਨ ਤੋਂ ਬਚੋਗੇ ਤਾਂ ਉਹ ਪ੍ਰਮਾਤਮਾ, ਜਿੱਥੇ ਤੁਸੀਂ ਪ੍ਰਮਾਤਮਾ ਦੇ ਘਰਾਂ ਦੇ ਵਿੱਚ ਬਹਿ ਕੇ ਇਹੋ ਜਿਹੀਆਂ ਕਰਤੂਤਾਂ ਨੂੰ ਅੰਜਾਮ ਦਿੰਦੇ ਹੋ, ਜਿਹਦੇ ਨਾਲ ਨਾਲੇ ਤਾਂ ਸਾਡੀ ਸਿੱਖ ਕੌਮ ਦਾ, ਪੰਥ ਦਾ ਨੱਕ ਨੀਵਾਂ ਕਰ ਦਿੰਦੇ ਆ, ਤੇ ਨਾਲੇ ਸਾਡੇ ਪੰਜਾਬੀਅਤ ਦੇ ਉੱਤੇ ਤੁਸੀਂ, ਮੈਂ ਕਹਿੰਦਾ ਵੀ ਦਾਗ ਹੋ ਤੁਸੀਂ। ਇਹ ਪੰਜਾਬੀਅਤ ਤੇ ਤੁਸੀਂ ਸਭ ਤੋਂ ਵੱਡਾ ਦਾਗ ਆ, ਕਿਉਂਕਿ ਸਾਡੇ ਪੰਜਾਬੀਆਂ ਦਾ ਰੁਤਬਾ ਕਿਸੇ ਟਾਈਮ ਉਹ ਮੰਨਿਆ ਜਾਂਦਾ ਸੀ ਕਿ ਅਸੀਂ ਪੰਜਾਬੀ ਲੋਕਾਂ ਦੀ ਰੱਖਿਆ ਦੇ ਲਈ ਸੀ, ਲੋਕਾਂ ਦੀ ਹਮਾਇਤ ਦੇ ਲਈ ਸੀ। ਲੰਗਰ ਲਾਉਣ 'ਚ ਸਾਡੇ ਸਿੱਖ ਸਮਾਜ ਪਹਿਲਾਂ ਆਉਂਦਾ, ਉਹ ਚਾਹੇ ਵੈਂਟੀਲੇਟਰਾਂ ਦਾ ਜਿਵੇਂ ਕਿ ਕਰੋਨਾ ਕਾਲ ਦੇ ਵਿੱਚ ਲੱਗਿਆ, ਚਾਹੇ ਕਿਤੇ ਹੁਣ ਵੀ ਸਾਡਾ ਇਤਿਹਾਸ ਹੈ ਗੁਰੂਆਂ ਦਾ, ਕਿਉਂਕਿ ਇਤਿਹਾਸ ਜਿਹੜਾ ਗੁਰੂਆਂ ਦਾ ਉਹਨੂੰ ਤੁਸੀਂ ਮੈਲਾ ਕਰਦੇ ਜਾ ਰਹੇ ਹੋ ਇਹੋ ਜਿਹੀਆਂ ਕਰਤੂਤਾਂ ਦੇ ਨਾਲ।
ਜਦੋਂ ਤੁਹਾਡਾ ਪਤਾ ਲੱਗਦਾ ਤੇ ਫੇਰ ਤੁਸੀਂ ਇੱਕ ਦੂਜੇ ਦੀਆਂ ਸਫਾਈਆਂ ਵੀ ਦਿੰਦੇ ਹੋ, ਬਚਾਉਣ ਦੀਆਂ ਕੋਸ਼ਿਸ਼ਾਂ ਵੀ ਕਰਦੇ ਹੋ। ਇਹ ਮੀਡੀਆ ਦੇ ਵਿੱਚ ਗੱਲ ਆਈ ਕਿਵੇਂ ਆ? AmritpalSinghmehron ਉਹ ਲੈ ਕੇ ਆਇਆ, ਨਹੀਂ ਤਾਂ ਇਹਨੂੰ ਵਿੱਚੇ ਵਿੱਚ ਮਿਟਾਉਣ ਦੀ ਜਿਹੜੀ ਕੋਸ਼ਿਸ਼ ਕਰੀ ਸੀ ਉਹ ਤਾਂ ਬੜੇ ਪੱਧਰ ਤੇ ਕਰੀ ਸੀ ਇਹਨਾਂ ਨੇ, ਵੀ ਪਤਾ ਨਹੀਂ AmritpalSinghmehron ਪੈਸੇ ਲੈ ਲੂਗਾ ਜਾਂ ਕੋਈ ਮੰਗ ਰੱਖ ਦੂਗਾ ਜਾਂ ਕਿਵੇਂ ਨਾ ਕਿਵੇਂ ਹੋਰ ਕੋਈ ਗੱਲ ਸੁਲਝਾ ਲਾਂਗੇ, ਵਿੱਚ ਪੈ ਜਾਂਦੇ ਆ। ਦੇਖੋ ਯਾਰ, ਇਹਨਾਂ ਦੀਆਂ ਕਰਤੂਤਾਂ ਦੇਖੋ, ਇਹਨਾਂ ਦੇ ਜਜ਼ਬੇ ਦੇਖੋ। ਇੱਕ ਬੰਦੇ ਗਲਤੀ ਕਰਦਾ, ਦੂਜਾ ਇੱਕ ਇੱਕ ਇਹਨਾਂ ਦਾ ਸਾਧ ਆ ਜਿਹੜਾ ਉਹ ਲੁੱਚਾ ਸਾਧ ਡੇਰੇ ਵਾਲਾ ਹੈਗਾ ਜਿਹੜਾ ਬਾਬਾ ਲੱਖਾ ਨਾਨਕਸਰ ਵਾਲਾ, ਉਹਨੇ ਗਲਤੀ ਕਰੀ, ਫਿਰ ਜੋਨੀ ਨੂੰ ਟਾਰਗੇਟ ਕੀਤਾ, ਉਹਨੂੰ ਮੋਹਰਾ ਬਣਾਇਆ ਵੀ ਤੂੰ ਸੁਲਝਾ ਲਾ ਗੱਲ ਹੁਣ। ਤਾਂ ਜਦੋਂ ਇਹਨਾਂ ਦਾ ਪਤਾ ਨਹੀਂ ਲੱਗਦਾ, ਪਤਾ ਨਹੀਂ ਕਿੰਨੇ ਕੁ ਬਾਬੇ, ਮੈਂ ਪਹਿਲਾਂ ਵੀ ਕਿਹਾ, ਪਤਾ ਨਹੀਂ ਕਿੰਨਾ ਕੁ ਕੁਛ ਇਹ ਛੁਪਾਈ ਬੈਠੇ ਅੰਦਰੇ ਅੰਦਰ, ਇਹ ਤਹਿਖਾਨਿਆਂ ਦੇ ਵਿੱਚ ਪਤਾ ਨਹੀਂ ਕੀ ਚੱਲਦਾ। ਤਾਂ ਮੇਰੀ ਅਪੀਲ ਸਭ ਤੋਂ ਵੱਡੀ ਇਹੀ ਹੈ, ਜਿੰਨੀਆਂ ਪੰਜਾਬ ਦੀਆਂ ਮਾਵਾਂ ਨੇ, ਭੈਣਾਂ ਨੇ, ਭਾਈ ਉਹ ਨਾ ਜਾਣ ਡੇਰਿਆਂ ਦੇ ਵਿੱਚ। ਕਿਉਂ ਜਾਂਦੀਆਂ ਨੇ? ਜਦੋਂ ਤੁਹਾਨੂੰ ਇੱਕ ਨਹੀਂ, ਦੋ ਨਹੀਂ, ਹਜ਼ਾਰਾਂ ਬਾਬਿਆਂ ਦੇ ਕਿੱਸੇ ਸਾਹਮਣੇ ਆ ਜਾਂਦੇ ਨੇ, ਫੇਰ ਵੀ ਤੁਸੀਂ ਉਹਨਾਂ ਨੂੰ ਅਣਦੇਖਿਆ ਕਰਦੇ ਹੋ ਤੇ ਆਪਣੀ ਜ਼ਿੰਦਗੀ ਦੇ ਨਾਲ ਖਿਲਵਾੜ ਕਰਦੇ ਹੋ। ਨਾਲੇ ਤੁਹਾਡਾ ਨਾਮ ਪੂਰੇ ਪੰਜਾਬ ਦੇ ਵਿੱਚ ਜਾ ਵੜਦਾ, ਕਿਉਂਕਿ ਇਹ ਮੀਡੀਆ ਦਾ ਯੁੱਗ ਹੈ, ਇਹ ਕੋਈ ਉਹ ਯੁੱਗ ਨਹੀਂ ਜਦੋਂ ਚਿੱਠੀਆਂ ਦੇ ਜ਼ਰੀਏ ਸੁਨੇਹੇ ਜਾਂਦੇ ਸੀ। ਅੱਜ ਕੱਲ ਤਾਂ ਇੱਕ ਅੱਖ ਦੀ ਕਿੰਨੇ ਕੁ ਪਲਕ ਦਾ ਸਮਾਂ ਲੱਗਦਾ, ਪਲਕ ਝਪਕਦੇ ਹੀ ਮਤਲਬ ਵੀਡੀਓ ਵਾਇਰਲ ਹੋ ਜਾਂਦੀ ਹੈ। ਤਾਂ ਤੁਸੀਂ ਸਮਝੋ, ਇਹਨਾਂ ਗੱਲਾਂ ਨੂੰ ਬੜੀ ਗਹਿਰਾਈ ਦੇ ਨਾਲ ਲੋੜ ਆ ਸਮਝਣ ਦੀ, ਕਿਉਂਕਿ ਜਿਹੜੇ ਗੰਦੇ ਸਾਧ ਨੇ ਇਹਨਾਂ ਨੇ ਤਾਂ ਆਪਣਾ ਕੰਮ ਜਾਰੀ ਰੱਖਣਾ। ਤੇ ਹੁਣ ਫੈਸਲਾ ਤੁਹਾਡੇ ਹੱਥ ਆ ਪੰਜਾਬੀਓ ਕਿ ਇਹਨਾਂ ਗੱਲਾਂ ਤੇ ਲਗਾਮ ਵੀ ਪਾਉਣੀ ਆ। ਔਰ ਜਿਹੜੀਆਂ ਮਾਈਆਂ ਜਾਂਦੀਆਂ, ਮੇਰੀ ਖਾਸ ਕਰਕੇ ਉਹਨਾਂ ਨੂੰ ਅਪੀਲ ਆ, ਨਾ ਜਾਣ ਡੇਰਿਆਂ ਦੇ ਵਿੱਚ। ਤੇ ਬਾਕੀ ਜਿਹੜਾ ਸੂਰਬੀਰ ਯੋਧਾ AmritpalSinghmehron, ਉਹਦੀ ਅਸੀਂ ਸਪੋਰਟ ਕਰਦੇ ਹਾਂ, ਗੱਜ ਕੇ ਕਰਦੇ ਹਾਂ, ਤਾਂ ਅਸੀਂ ਸਦਾ ਹੀ ਕਰਦੇ ਰਹਿਣਾ, ਕਿਉਂਕਿ ਸੂਰਮਿਆਂ ਦੇ ਹੱਕ 'ਚ ਬੋਲਣਾ, ਯੋਧਿਆਂ ਦੇ ਹੱਕ 'ਚ ਬੋਲਣਾ ਸਾਡਾ ਇੱਕ ਮੇਨ ਮਕਸਦ ਹੀ ਹੈ। ਜਿਵੇਂ ਕਿ ਪੰਜਾਬ ਦੇ ਪ੍ਰਤੀ ਅਸੀਂ ਸਾਡੇ ਲੋਕਾਂ ਨੂੰ ਵੀ ਜਾਗਰਤ ਕਰਦੇ ਆ, ਇਹੀ ਸਾਡੇ ਚੈਨਲ ਦੇ ਉੱਤੇ ਹਰ ਰੋਜ਼ ਲੋਕਾਂ ਤੱਕ ਜਿਹੜੀ ਕਿ ਗੱਲ ਆ ਉਹ ਪਹੁੰਚਾਈ ਜਾਂਦੀ ਹੈ। ਤਾਂ ਠੀਕ ਆ ਪੰਜਾਬੀਓ, ਮਿਲਦੇ ਆ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ। ਵੀਡੀਓ ਨੂੰ ਮੇਰਾ ਵੀਰ ਦੱਬ ਕੇ ਸ਼ੇਅਰ ਜ਼ਰੂਰ ਕਰ ਦੇਣਾ।